ਸਾਡੇ ਵਿਚਾਰੇ ਟਰੂਡੋ ਸਾਹਿਬ ਦਾ ਪਿੱਛੇ ਜਿਹੇ ਤਲਾਕ ਹੋ ਗਿਆ, ਸ਼ਾਇਦ ਤਾਂ ਕਰਕੇ ਉਹ ਕੈਨੇਡਾ ਦੇ ਕੰਮਾਂ ਕਾਰਾਂ ਵਿੱਚ ਬਹੁਤਾ ਧਿਆਨ ਨਹੀਂ ਦੇ ਪਾ ਰਹੇ। ਸ਼ਾਇਦ ਇਸੇ ਕਰਕੇ ਕੈਨੇਡਾ ਦੇ ਬਹੁਤੇ ਆਰਥਿਕ ਹਾਲਾਤ ਵੀ ਮਾੜੇ ਆ ਤੇ ਨਾਲ ਦੀ ਨਾਲ ਇਮੀਗ੍ਰੇਸ਼ਨ ਦਾ ਵੀ ਆਪਾਂ ਦੇਖਿਆ ਵੀ ਬੇੜਾ ਗੁੱਲ ਹੋ ਗਿਆ, ਵੀ ਟਰੂਡੋ ਸਾਹਿਬ ਨੂੰ ਸਮਝ ਨਹੀਂ ਆ ਰਹੀ ਵੀ ਆਪਾਂ ਕਰਨਾ ਕੀ ਹੈਗਾ ਇਸ ਵੇਲੇ। ਆ ਹੁਣ ਅੱਜ ਇੱਕ ਆਰਟੀਕਲ ਅਖਬਾਰ ਦੇ ਵਿੱਚ ਛਪੇ, ਜਿਸ 'ਚ ਕਹਿੰਦੇ ਆ ਵੀ ਇਮੀਗ੍ਰੇਸ਼ਨ ਮਿਨਿਸਟਰ ਨੂੰ ਨਾ ਉਹਦੇ ਸਟਾਫ ਨੇ ਬਹੁਤ ਚਿਰ ਪਹਿਲੋਂ ਵਾਰਨ ਕਰਤਾ ਸੀਗਾ ਵੀ ਤੁਹਾਡੇ ਵੀ ਕੈਨੇਡਾ ਦੇ ਵਿੱਚ ਇਹ ਹਾਲਾਤ ਬਣ ਜਾਣੇ ਆ, ਵੀ ਇਹੋ ਜਿਹੇ ਪੁੱਠੇ ਕੰਮ ਨਾ ਕਰੋ ਤੁਸੀਂ, ਪਰ ਇਹਨਾਂ ਨੇ ਇੱਕ ਨਹੀਂ ਸੁਣੀ ਹੈਗੀ। ਸੋ ਇਸ ਮਸਲੇ ਤੇ ਆਪਾਂ ਗੱਲਬਾਤ ਕਰਦੇ ਹਾਂ ਜੀ। ਮੈਂ ਜਸਕਰਨ ਸਿੰਘ ਢਿੱਲੋਂ AB news ਉੱਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਦੋਸਤੋ, ਕੈਨੇਡਾ ਸਾਡਾ ਇੱਕ ਹਰਮਨ ਪਿਆਰਾ ਮੁਲਕ ਹੈ, ਅਸੀਂ ਸਾਰੇ ਕੈਨੇਡਾ ਆਉਣਾ ਚਾਹੁੰਦੇ ਹਾਂ ਔਰ ਕੈਨੇਡਾ ਦੇ ਵਿੱਚ ਇਸ ਵੇਲੇ ਕੰਮਾਂ ਨੂੰ ਲੈ ਕੇ ਵੀ ਦਿੱਕਤ ਆ ਰਹੀ ਆ ਤੇ ਕੈਨੇਡਾ ਦੇ ਵਿੱਚ PR ਨੂੰ ਲੈ ਕੇ ਤੇ ਪੁੱਛੋ ਹੀ ਕੁਝ ਨਾ ਵੀ ਇਸ ਵੇਲੇ ਕੀ ਹਾਲਾਤ ਬੱਚਿਆਂ ਦੇ ਬਣੇ ਹੋਏ ਆ। ਕੈਨੇਡਾ ਦੀ PR ਇੱਕ ਤਰ੍ਹਾਂ ਦੀ ਇਸ ਵੇਲੇ ਲੋਟਰੀ ਵਰਗੀ ਹੋ ਗਈ ਹੈ ਵੀ ਤੁਸੀਂ ਇੱਕ ਵਾਰੀ ਕੋਈ ਸਿੱਕਾ ਪਾਓ ਜਾਂ ਕੋਈ ਜੂਆ ਖੇਡੋ ਤੇ ਜੇ ਤੁਹਾਡਾ ਵਿੱਚੋਂ ਕੋਈ ਲੋਟਰੀ ਨਿਕਲ ਆਈ ਤੇ ਤੁਸੀਂ ਬੜੀ ਵੱਡੀ ਕਿਸਮਤ ਵਾਲੇ ਹੋਵੋਗੇ। ਇਸੇ ਤਰੀਕੇ ਅੱਜ ਕੱਲ੍ਹ ਕੈਨੇਡਾ ਦੀ PR ਆ। ਬਹੁਤ ਸਾਰੇ ਜਿਹੜੇ ਨੌਜਵਾਨ ਜਿਨ੍ਹਾਂ ਦੇ ਕੋਲ ਮਾਸਟਰ ਡਿਗਰੀਆਂ, 2-2 3-3 ਸਾਲ ਦੇ ਐਕਸਪੀਰੀਅੰਸ ਉਹਨਾਂ ਦੇ ਕੋਲ ਹੈਗੇ ਆ, ਉਹ ਵੀ ਇਸ ਵੇਲੇ PR ਲੈਣ ਵਾਸਤੇ ਜਿਹੜੀ ਹੈਗੀ ਉਹ ਜਦੋਜਹਿਦ ਕਰ ਰਹੇ ਆ। ਤੇ ਜਿਹੜੇ ਬੱਚੇ ਜਿਨ੍ਹਾਂ ਦੀ ਹਜੇ 12 ਪਾਸ ਕੀਤੀਆਂ ਨੇ ਤੇ 2 ਸਾਲ ਦਾ ਡਿਪਲੋਮਾ ਕੈਨੇਡਾ ਦੇ ਵਿੱਚ ਆ ਕੇ ਕੀਤਾ, ਉਹਨਾਂ ਦੇ ਹਾਲਾਤ ਇਹਦੇ ਤੋਂ ਵੀ ਅੱਗੇ ਬੱਤਰ ਬਣਦੇ ਪਏ ਨੇ। ਔਰ ਮੈਨੂੰ ਤੇ ਸੋਚ-ਸੋਚ ਕੇ ਡਰ ਆਉਂਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਬੱਚਿਆਂ ਨੂੰ ਕੈਨੇਡਾ ਛੱਡਣਾ ਪੈ ਜਾਣਾ ਹੈਗਾ। ਔਰ ਦੂਜੇ ਪਾਸੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਨਾ, ਉਹ ਆਪਣੀ ਕੈਨੇਡਾ ਦੀ PR ਲੈਣ ਦੇ ਲਈ, ਚਾਹੇ ਲੜਕੀਆਂ ਨੇ ਚਾਹੇ ਲੜਕੇ ਨੇ, ਉਹ ਹਰ ਹੀਲਾ ਅਪਣਾ ਰਹੇ ਹੈਗੇ ਨੇ ਔਰ ਉਹ ਹੀਲੇ ਵੀ ਅਪਣਾ ਰਹੇ ਨੇ ਜਿਹੜੇ ਗੈਰ ਕੁਦਰਤੀ ਹੈਗੇ ਨੇ ਜਾਂ ਗੈਰ ਇਖਲਾਕੀ ਹੈਗੇ ਨੇ, ਜਿਨ੍ਹਾਂ ਨੂੰ ਸਮਾਜਿਕ ਤੌਰ ਉੱਤੇ ਪ੍ਰਵਾਨਿਤ ਵੀ ਨਹੀਂ ਕੀਤਾ ਜਾ ਸਕਦਾ ਹੈਗਾ। ਜਿੱਦਾਂ ਕਿ ਬਹੁਤ ਸਾਰੇ ਮੁੰਡੇ ਗੇ ਬਣ ਜਾਂਦੇ ਨੇ, ਗੇ ਬਣ ਕੇ ਰਿਫਿਊਜੀ ਕੇਸ ਲਾਉਂਦੇ ਹੈਗੇ ਨੇ। ਲੜਕੀਆਂ ਜਿਹੜੀਆਂ ਨੇ ਉਹ ਲੈਸਬੀਅਨ ਬਣ ਕੇ ਇਹੋ ਜਿਹੇ ਕੇਸਿਸ ਬਣਾਉਂਦੇ ਨੇ ਵੀ ਚਲੋ ਅਸੀਂ ਇਸ ਕਿਸੇ ਤਰੀਕੇ ਅਸੀਂ ਪੱਕੇ ਹੋ ਜਾਈਏ। ਤੇ ਜਾਂ ਕੁਝ ਇੱਦਾਂ ਦੇ ਵੀ ਹੈਗੇ ਨੇ ਜਿਹੜੇ ਗੇ ਤੇ ਗੇ ਕਹਿੰਦੇ ਮੈਂ ਵੀ ਗੇ ਨੇ, ਦੂਜਾ ਕਹਿੰਦਾ ਮੈਂ ਵੀ ਗੇ ਸੀ, ਦੋਨਾਂ ਨੇ ਹੁਣ ਵਿਆਹ ਕਰ ਲਿਆ, ਸਾਨੂੰ ਕੈਨੇਡਾ ਵਿੱਚ ਹੁਣ ਤੁਸੀਂ ਪੱਕੇ ਕਰ ਦਿਓ। ਇਸ ਹੱਦ ਤੱਕ ਕੰਮ ਜਾ ਚੁੱਕਾ ਆ। ਤੁਹਾਨੂੰ ਸੋਚ ਕੇ ਅੰਦਰੋਂ ਇੱਕ ਵਾਰੀ ਘਿਰਨਾ ਆਉਂਦੀ ਹੋਊਗੀ ਨਾ ਵੀ ਇਹ ਸਾਡਾ ਸਮਾਜ ਆ, ਕੀ ਅਸੀਂ ਇੱਦਾਂ ਦੇ ਆ, ਅਸੀਂ ਇਹੋ ਜਿਹੇ ਬਣ ਗਏ ਅਸੀਂ? ਜੀ ਬਿਲਕੁਲ, ਸਾਡੇ ਇਹੋ ਜਿਹੇ ਹਾਲਾਤ ਬਣਦੇ ਪਏ ਨੇ ਕੈਨੇਡਾ ਦੇ ਵਿੱਚ। ਔਰ ਇਹਦੇ ਕਸੂਰਵਾਰ ਕਿਹਨੂੰ ਕਸੂਰ ਕੱਢੀਏ? ਇਹ ਕਸੂਰ ਇਹਦੇ ਵਿੱਚ ਬਹੁਤਾਤ ਇਸ ਵੇਲੇ ਜਿਹੜੀ ਗੌਰਮੈਂਟ ਦੀਆਂ ਪਾਲਿਸੀਜ਼ ਦਾ ਹੈਗਾ ਆ। ਹੁਣ ਇੱਕ ਪਾਸੇ ਇੱਕ ਨਿਊਜ਼ ਜਿਹੜੀ ਆਰਟੀਕਲ CBC ਚ ਆਇਆ, ਜਿਸ 'ਚ ਕਹਿੰਦੇ ਵੀ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਸ਼ਾਨ ਫਰੇਜ਼ਰ, ਜਿਹੜੇ ਹੁਣ ਤੋਂ ਪਹਿਲਿਆਂ ਦੇ, ਮਾਰਕ ਮਿਲਰ ਤੋਂ ਪਹਿਲੇ ਸੀ, ਕਹਿੰਦੇ ਵੀ ਇਹਨਾਂ ਨੇ ਜਦੋਂ ਪਾਲਿਸੀਜ਼ ਚੇਂਜ ਕੀਤੀਆਂ ਸੀਗੀਆਂ ਤੇ ਇਹਨਾਂ ਦੇ ਸਟਾਫ ਨੇ ਨਾ ਇਹਨਾਂ ਨੂੰ ਇੱਕ ਮੈਮੋ ਦਿੱਤਾ। ਉਹ ਕਹਿੰਦੇ ਵੀ ਤੁਸੀਂ ਆਹ ਪਾਲਿਸੀ ਸ਼ਿਫਟ ਨਾ ਕਰੋ, ਇਹਦੇ ਨਾਲ ਨੁਕਸਾਨ ਬਹੁਤ ਵੱਡਾ ਹੋ ਸਕਦਾ ਆ। ਪਰ ਉਹਨਾਂ ਨੇ ਇੱਕ ਨਹੀਂ ਸੁਣੀ ਹੈਗੀ। ਉਹ ਕਹਿੰਦੇ ਜੀ ਕੋਈ ਨਹੀਂ, ਤੁਸੀਂ ਜੋ ਕਰਨਾ ਕਰੋ, ਆਪਾਂ ਆਪਦੇ ਘਰ ਬੈਠੇ ਢੋਲੀ ਦੇ ਲਾਉਂਦੇ ਹਾਂ, ਜਿੱਦਣ ਟਰੂਡੋ ਸਾਹਿਬ ਜਿਹੜੇ ਹੈਗੇ ਸੀਰੀਅਸ ਹੋਣਗੇ, ਆਪਾਂ ਉਦਣ ਸੀਰੀਅਸ ਹੋਵਾਂਗੇ। ਸੋ ਨਾ ਹੁਣ ਟਰੂਡੋ ਸੀਰੀਅਸ ਹੋਵੇ ਤੇ ਨਾ ਪਿੱਛੇ ਕੋਈ ਕੰਮ ਹੋਵੇ। ਸੋ ਇਸ ਵੇਲੇ ਕੈਨੇਡਾ ਦੇ ਹਾਲਾਤ ਨਾ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲੋਂ ਵੀ ਮਾੜੇ ਹੋ ਚੁੱਕੇ ਆ। ਪਤਾ ਹੀ ਨਹੀਂ ਇੱਥੇ ਚੱਲਦਾ ਚਲਾਉਂਦਾ ਕੌਣ ਕਿਹਨੂੰ ਚਲਾਉਂਦਾ ਤੇ ਕਿੱਥੋਂ ਸਰਕਾਰ ਚੱਲਦੀ ਵੀ, ਕੁਝ ਸਮਝ ਨਹੀਂ ਆ ਰਹੀ ਲੋਕਾਂ ਨੂੰ ਵੀ। ਕਿਉਂਕਿ ਆਏ ਦਿਨ ਜਿੱਦਾਂ ਹੁੰਦਾ ਨਾ ਕੋਈ ਬੌਂਦਲਿਆ ਜਿਹਾ ਬੰਦਾ ਸਵੇਰ ਨੂੰ ਸੁੱਤਾ ਉੱਠ ਕੇ ਆਵੇ ਤੇ ਆ ਕੇ ਕੋਈ ਨਵੀਂ ਵੱਖਰੀ ਜਿਹੀ ਸਟੇਟਮੈਂਟ ਦੇ ਦਿੰਦਾ ਤੇ ਚਲੋ ਉਹਦਾ ਰੌਲਾ ਪੈ ਜਾਂਦਾ ਵੀ ਹੁਣ ਆਹ ਹੋ ਗਿਆ। ਹੁਣ ਮਿਸਾਲ ਦੇ ਤੌਰ ਤੇ ਤੁਹਾਨੂੰ ਯਾਦ ਹੋਣਾ ਨਾ, ਮਾਰਚ ਵਿੱਚ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸਾਡੇ ਮਾਰਕ ਮਿਲਰ ਹੋਣਾਂ, ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਆ, ਉਹ ਕਹਿੰਦੇ ਵੀ ਅਸੀਂ ਸਟੱਡੀ ਵੀਜ਼ੇ ਘਟਾ ਦੇਣੇ ਆ, ਵੀ ਅਸੀਂ ਨੰਬਰ ਕੈਪ ਕਰ ਦੇਣਾ ਨਹੀਂ, ਸਟੂਡੈਂਟ ਬਹੁਤ ਜ਼ਿਆਦਾ ਆਉਂਦੇ ਆ, ਸਟੂਡੈਂਟਸ ਕਰਕੇ ਬਹੁਤ ਟਰਬਲਸ ਹੋ ਗਈਆਂ। ਤੇ ਅਸੀਂ ਵੀ ਉਹ ਸਾਰੀਆਂ ਚੀਜ਼ਾਂ ਮੰਨ ਲਈਆਂ ਵੀ ਹਾਂ ਜੀ ਬਿਲਕੁਲ, ਹੁਣ ਜੇ ਇਹਨਾਂ ਨੇ ਕੈਪ ਜਿਹੜਾ ਲਾ ਦਿੱਤਾ ਹੈਗਾ, ਸਟੂਡੈਂਟ ਵੀਜ਼ੇ ਘੱਟ ਜਾਣੇ ਹੈਗੇ ਆ। ਤੇ ਬਹੁਤ ਸਾਰੇ ਲੋਕਾਂ ਨੇ ਹੁਣ ਸੋਚ ਲਿਆ ਵੀ ਨਹੀਂ, ਹੁਣ ਕੈਨੇਡਾ ਜਾਣਾ ਸਹੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਵੀਜ਼ੇ ਵੀ ਨਹੀਂ ਦੇਣੇ ਹੈਗੇ। ਪਰ ਹੋਇਆ ਇਹਦੇ ਉਲਟ ਆ। ਹੋਇਆ ਕੀ ਆ ਵੀ ਹੁਣ ਜਿਹੜੀ ਰਿਪੋਰਟ ਸਾਹਮਣੇ ਜਨਤਕ ਹੋਈ ਆ, ਉਹ 'ਚੋਂ ਕਹਿੰਦੇ ਵੀ ਇਹਨਾਂ ਨੇ ਤੇ ਪਹਿਲੇ ਅੱਧੇ ਸਾਲ ਦੇ ਵਿੱਚ, ਯਾਨੀ ਕਿ ਜਨਵਰੀ ਤੋਂ ਲੈ ਕੇ ਤੇ ਜੂਨ ਤੱਕ ਪਹਿਲੇ 6 ਮਹੀਨਿਆਂ ਦੇ ਵਿੱਚ 2023 ਦੇ ਨਾਲੋਂ ਵੀ ਜ਼ਿਆਦਾ ਵੀਜ਼ੇ ਜਿਹੜੇ ਨੇ ਸਟੱਡੀ ਵੀਜ਼ੇ ਉਹ ਜਾਰੀ ਕਰ ਦਿੱਤੇ ਨੇ 2024 ਦੇ ਵਿੱਚ। ਹੁਣ ਦੇਖੋ, ਸਰਕਾਰ ਦਾ ਕੋਈ ਦੀਨ ਇਮਾਨ ਹੈਗਾ? ਕਿੱਥੇ ਯਕੀਨ ਕਰੀਏ ਅਸੀਂ? ਇੱਥੇ ਤਾਂ ਬਿਲਕੁਲ ਹੀ ਮੇਰਾ ਤੇ ਯਕੀਨ ਹੀ ਉੱਠ ਗਿਆ ਹੈਗਾ ਵੀ ਕੈਨੇਡਾ ਸਰਕਾਰ ਕੋਈ ਮਾੜੀ ਮੋਟੀ ਕੋਈ ਅਖਲਾਕੀ ਹੋਵੇ ਜਾਂ ਮਾੜੀ ਮੋਟੀ ਕਿਸੇ ਦੇ ਗੈਰਤ ਹੋਵੇ, ਜੁਰਤ ਹੋਵੇ, ਗੱਲ ਕਰਕੇ ਖਲੋਂਦਾ ਹੋਵੇ। ਬਸ ਮੈਨੂੰ ਤਾਂ ਇੰਝ ਲੱਗਦਾ ਵੀ ਕੁਝ ਨਾ ਕੁਝ ਆ ਕੇ ਇੱਕ ਅੱਧੀ ਕੋਈ ਗਿੱਦੜ ਭਭਕੀ ਜਿਹੀ ਜਾਂ ਕੋਈ ਡਰਾਵਾ ਜਿਹਾ ਦੇ ਦਿੰਦੇ ਨੇ, ਪਰ ਅਲਟੀਮੇਟਲੀ ਇਹ ਸਾਰੇ ਡਰਾਵਿਆਂ ਦੇ ਵਿੱਚ ਨੁਕਸਾਨ ਆਮ ਲੋਕਾਂ ਦਾ ਹੁੰਦਾ ਪਿਆ। ਸੋ ਹੁਣ ਇੱਕ ਤਰ੍ਹਾਂ ਦੇ ਨਾਲ ਨਾ ਟਰੂਡੋ ਸਰਕਾਰ ਜਿਹੜੀ ਆ, ਉਹਨੂੰ ਆਪਣੇ ਆਪ ਹੀ ਮੇਰੇ ਹਿਸਾਬ ਦੇ ਨਾਲ ਨਾ ਰਿਜ਼ਾਈਨ ਕਰ ਦੇਣਾ ਚਾਹੀਦਾ ਤੇ ਸ਼ਾਇਦ ਛੇਤੀ ਇਲੈਕਸ਼ਨਸ ਹੋ ਜਾਣ ਤੇ ਕੈਨੇਡਾ ਦਾ ਭਵਿੱਖ ਛੇਤੀ ਬੈਟਰ ਹੋ ਸਕਦਾ ਆ। ਲੋਕਾਂ ਦੇ ਵਿੱਚ ਇਸ ਵੇਲੇ ਟਰੂਡੋ ਸਰਕਾਰ ਨੂੰ ਲੈ ਕੇ ਕੋਈ ਬਹੁਤੀ ਹਰਮਨ ਪਿਆਰਤਾ ਨਹੀਂ ਬਚੀ ਹੈਗੀ। ਖਾਸ ਕਰਕੇ ਜਿਹੜੇ ਕੈਨੇਡੀਅਨ ਨੇ, ਉਹ ਟਰੂਡੋ ਨੂੰ ਇਸ ਵੇਲੇ ਆਪਦਾ ਪ੍ਰਾਈਮ ਮਿਨਿਸਟਰ ਮੰਨਣਾ ਪਸੰਦ ਨਹੀਂ ਕਰਦੇ ਪਏ ਹੈਗੇ। ਪਰ ਦੂਜੇ ਪਾਸੇ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ ਹੈ ਪੀਅਰ ਪੋਲੀਵਰ, ਉਹਨਾਂ ਦੇ ਜਿਹੜੇ ਬਿਆਨਾਤ ਹੈਗੇ ਨੇ, ਜੇ ਅਗਰ ਅਸੀਂ ਉਹਨਾਂ ਦਾ ਥੋੜ੍ਹਾ ਜਿਹਾ ਐਨਾਲਿਸਿਸ ਕਰੀਏ ਨਾ, ਤੇ ਉਹ ਕਾਫੀ ਵਾਰੀ ਕਹਿ ਚੁੱਕੇ ਆ ਵੀ ਅਸੀਂ ਇਹ ਜੋ ਪੁੱਠੇ ਕੰਮ ਹੋਏ ਆ ਨਾ, ਇਹਨੂੰ ਅਸੀਂ ਕਰੈਕਟ ਕਰਾਂਗੇ। ਸੋ ਕਰੈਕਸ਼ਨ ਦੇ ਵਿੱਚ ਵੀ ਅਲਟੀਮੇਟਲੀ ਨੁਕਸਾਨ ਯੂਥ ਦਾ ਹੋਣਾ ਹੈਗਾ ਆ। ਸੋ ਹੁਣ ਜੇ ਇਹਨਾਂ ਨੇ ਕੈਨੇਡਾ ਵਿੱਚ ਆਉਣਾ, ਬਹੁਤ ਸੋਚ ਸਮਝ ਕੇ ਭਈ ਆਪਣਾ ਤੁਸੀਂ ਆਇਓ। ਮੈਂ ਜਾਣਦਾ ਬਹੁਤ ਸਾਰੇ ਏਜੰਟ ਹਾਲੇ ਵੀ ਤੁਹਾਨੂੰ ਬਹੁਤ ਸਾਰੇ ਸਬਜ਼ ਬਾਗ ਦਿਖਾ ਰਹੇ ਆ, ਪਹਿਲਾਂ ਵੀ ਦਿਖਾ ਰਹੇ ਸੀਗੇ, ਪਰ ਸੋਚ ਸਮਝ ਕੇ ਆਉਣ ਦੀ ਲੋੜ ਹੈਗੀ ਆ। ਬਹੁਤ ਸਾਰੇ ਲੋਕ ਲੱਖਾਂ ਰੁਪਈਆ ਖਰਚਦੇ ਨੇ, ਪਰ ਆ ਕੇ ਇੱਥੇ ਧੱਕਿਆਂ ਦੇ ਸਿਵਾਏ ਕੁਛ ਨਹੀਂ ਮਿਲਣਾ। ਆਉਣਾ ਤੇ ਸਮਾਰਟ ਸਟ੍ਰੈਟਜੀ ਬਣਾ ਕੇ ਸਹੀ ਤਰੀਕੇ ਦੇ ਨਾਲ ਕੈਨੇਡਾ ਵਿੱਚ ਆਓ, ਫਿਰ ਤੁਹਾਡਾ ਇੱਥੇ ਆ ਕੇ ਜ਼ਰੂਰ ਇੱਕ ਵਧੀਆ ਭਵਿੱਖ ਜਿਹੜਾ ਬਣ ਸਕਦਾ ਹੈਗਾ। ਬਾਕੀ ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਇਹਦੇ ਨਾਲ ਨਾਲ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਹੁਣ ਲਾਈਕ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਔਰ ਆਪਣੇ ਪਿਆਰ ਨੂੰ ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜਤਾਉਂਦੇ ਰਹੋ, ਤਾਂ ਜੋ ਅਸੀਂ ਤੁਹਾਡੇ ਪਿਆਰ ਦੀ ਖਾਤਰ ਵਧੀਆ ਵਧੀਆ ਕੰਟੈਂਟ ਤੇ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਔਰ ਇਹਦੇ ਨਾਲ ਨਾਲ ਦੁਬਾਰਾ ਫਿਰ ਹਾਜ਼ਰ ਤੁਹਾਡੇ ਨਾਲ ਮੈਂ ਹਾਜ਼ਰੀ ਲਵਾਉਣਾ ਹੈ ਤੁਹਾਡੇ ਨਾਲ ਮੈਂ। ਸੋ ਦਿਓ ਜੀ ਇਜਾਜ਼ਤ, ਰੱਬ ਰਾਖਾ।